ਮੈਨੂੰ ਪਤਾ ਵੀ ਹੈ ਕਿਹੜੇ ਲੋਕਾਂ ਨੇ ਸ਼ਰਾਬ ਚੋਰੀ ਹੈ ਇਹ। ਚਲੋ ਮੈਂ ਨਾਂ ਨਹੀਂ, ਕਈ ਵਾਰ ਕੀ ਹੁੰਦਾ ਹੈਗਾ, ਆਪਾਂ ਦੂਸ਼ਣ ਹੋਈ, ਮੇਰਾ ਸੁਭਾਅ ਨਹੀਂ ਹੈਗਾ। ਇਹ ਬੜੀ ਜਾਣੀ, ਇਹ 'ਚ ਇੱਕ ਪੈਸਾ ਵੀ ਕੋਈ ਸੱਚਾਈ ਨਹੀਂ ਸੀ।
ਕਿਹੜਾ ਹੈਗਾ?
ਪਿੰਡ ਬਨਾਰਸੀ।
ਕੀ ਨਾਮ ਹੈਗਾ?
ਨਰੇਸ਼ ਗਿੱਲ, ਪਿੰਡ ਬਨਾਰਸੀ ਹੈ।
ਅੱਛਾ, ਰਕੇਸ਼ ਕੁਮਾਰ ਜਿਹੜੇ ਨੇ ਚੋਣ ਲੜ ਰਹੇ ਨੇ ਅਣਦਾਣਾ ਜ਼ੋਨ ਤੋਂ, ਕੀ ਕਹੋਗੇ?
ਰਕੇਸ਼ ਆਪਣਾ ਬਹੁਤ ਵਧੀਆ ਸੂਝਵਾਨ ਬੰਦਾ ਹੈ। ਇਹਨਾਂ ਦੇ ਡੈਡੀ ਸਾਹਿਬ ਦੀ ਬਹੁਤ ਆਪਣਾ ਹਲਕੇ ਦੇ ਵਿੱਚ ਪਕੜ ਹੈ ਤੇ ਲੋਕਾਂ ਦੇ ਦੁੱਖ ਸੁੱਖ ਵਿਚਰਦਾ ਹੈ। ਹਰੇਕ ਦੇ ਨਾਲ ਮਦਦ ਆਪਣਾ ਜੋ ਵੀ ਘਰੇ ਆ ਜਾਂਦਾ ਉਹਨਾਂ ਦੀ ਮਦਦ ਕਰਦਾ ਹੈ। ਸਭ ਦੇ ਨਾਲ ਦੁੱਖ ਸੁੱਖ 'ਚ ਚੱਲਣ ਵਾਲਾ ਵਿਅਕਤੀ ਹੈ। ਇਹਨਾਂ ਦਾ ਹੀ ਇਹ ਬਣਾਉਣ ਵਾਸਤੇ ਆਪਣਾ ਹਰ ਇੱਕ ਗਰੀਬ ਵਰਗ ਤੋਂ ਲੈ ਕੇ ਅਮੀਰ ਵਰਗ ਤੱਕ ਸਭ ਦਾ ਸਾਥ ਚਾਹੀਦਾ ਹੈ। ਅਸੀਂ ਉਹਨਾਂ ਨੂੰ
ਪਿੰਡਾਂ ਵੱਲੋਂ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਹੈ?
ਪਿੰਡਾਂ ਵੱਲ ਬਹੁਤ ਵਧੀਆ ਮਿਲ ਰਿਹਾ ਜੀ। ਅਸੀਂ ਪਹਿਲਾਂ ਵੀ ਸਾਬਕਾ ਉਹ ਰਹਿ ਚੁੱਕੇ ਨੇ ਆਪਣਾ ਚੇਅਰਮੈਨ ਜੀ। ਪਹਿਲੇ ਤੋਂ ਹੀ ਆਪਾਂ ਲੋਕਾਂ ਨੂੰ ਪਤਾ ਵੀ ਬਹੁਤ ਇਮਾਨਦਾਰੀ ਨਾਲ ਬਹੁਤ ਕੰਮ ਕੀਤੇ ਹੈ, ਲੋਕਾਂ ਨੇ ਕਰਵਾਏ ਹੈ ਦੁੱਖ ਸੁੱਖ 'ਚ। ਅਸੀਂ 1 ਰੁਪਏ ਦਾ ਕਿਸੇ ਨੂੰ ਵੀ ਤੇਲ ਨਹੀਂ ਪਵਾਇਆ। ਲੋਕਾਂ ਦੇ ਕੰਮ ਡਿਸਟ੍ਰਿਕਟ ਸੰਗਰੂਰ ਦਾ ਹੋਵੇ, ਪਟਿਆਲੇ ਦਾ ਹੋਵੇ, ਜਿੱਥੇ ਮਰਜ਼ੀ ਦਾ ਵੀ ਹੋਵੇ, ਭਾਵੇਂ ਅਸੀਂ ਨਾਲ ਲੱਗ ਕੇ ਕਰਾਏ ਹੈ। ਉਹ ਕੰਮ ਅੱਗੇ ਵੀ ਕਰਾਉਂਦੇ ਰਹਾਂਗੇ। ਇਹ ਸਾਡੀ ਆਪਣੀ ਜਿੱਤ ਹੈ, ਆਪਣੇ ਹਲਕੇ ਦੀ ਜਿੱਤ ਹੈ, ਸਾਡੀ ਪੱਕੀ ਜਿੱਤ ਹੈ।
ਮੇਰਾ ਰਕੇਸ਼ ਗਿੱਲ ਜੀ।
ਤੇ ਅਣਦਾਣਾ ਜ਼ੋਨ ਤੋਂ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲੜ ਰਹੇ ਹੋਗੇ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਲੋਕਾਂ ਦਾ ਮੈਂ ਸਭ ਤੋਂ ਪਹਿਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਪੁਨਰਜੀਤੀ ਦਾ ਤੇ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਪਰਿਵਾਰ ਨੂੰ ਟਿਕਟ ਦੇ ਕੇ ਸਾਡੇ ਨਾਲ ਮੋਢਾ ਲਾ ਕੇ ਮੋਢਾ ਖੜ੍ਹੇ ਨੇ ਤੇ ਲੋਕਾਂ ਦਾ ਇੰਨਾ ਪਿਆਰ, ਇੰਨਾ ਰਿਸਪੌਂਸ ਮਿਲ ਰਿਹਾ ਹੈ, ਕਿਉਂਕਿ ਮੇਰੇ ਫਾਦਰ ਸਰਦਾਰ ਮਹਿੰਦਰ ਸਿੰਘ ਜੀ 40 ਸਾਲ ਤੋਂ ਤਕਰੀਬਨ ਲੋਕਾਂ ਦੇ ਦੁੱਖ ਸੁੱਖ 'ਚ ਹਰ ਪ੍ਰੋਗਰਾਮ 'ਚ ਸ਼ਾਮਿਲ ਹੁੰਦੇ ਨੇ। ਇੰਨਾ ਪਿਆਰ ਮੈਂ ਜ਼ਿੰਦਗੀ 'ਚ ਕਦੇ ਨਹੀਂ ਦੇਖਿਆ। ਚੋਣਾਂ ਚਲੋ 2012 ਤੋਂ ਮੈਂ ਵੀ ਰਾਜਨੀਤੀ ਕਰ ਰਿਹਾ, ਲੇਕਿਨ ਇੰਨਾ ਪਿਆਰ ਲੋਕਾਂ ਦਾ ਮੈਂ ਪਹਿਲੀ ਵਾਰ ਦੇਖ ਰਿਹਾ, ਕਿਉਂਕਿ ਇਹ ਮੇਰੇ ਪਿਤਾ ਸਰਦਾਰ ਮਹਿੰਦਰ ਸਿੰਘ ਦੀ ਹੀ ਦੇਣ ਕਰਕੇ ਅਸੀਂ ਅੱਜ ਇੱਥੇ ਪਹੁੰਚੇ ਹਾਂ।
ਤੇ ਚੋਣਾਂ ਸੰਬੰਧੀ ਕੀ ਅਪੀਲ ਕਰੋਗੇ ਲੋਕਾਂ ਨੂੰ?
ਲੋਕਾਂ ਨੂੰ ਇਹ ਅਪੀਲ ਹੈ ਕਿ ਸਾਡਾ ਸਾਥ ਦਿਓ। ਸਾਡਾ ਪਰਿਵਾਰ ਤਕਰੀਬਨ 40 ਸਾਲਾਂ ਤੋਂ ਹਲਕੇ ਨਾਲ ਵਿਚਰ ਰਿਹਾ ਹੈ। ਹਰੇਕ ਪਿੰਡ 'ਚ ਅਸੀਂ ਦੁੱਖ 'ਚ ਸੁੱਖ 'ਚ ਹਰ ਵਰਕਰ ਨਾਲ ਖੜ੍ਹਦੇ ਹਾਂ। ਕੋਈ ਅਸੀਂ ਕੋਈ ਇੱਕ ਬੰਦਾ ਚੈਲੰਜ ਕਰਦੇ ਕਿ 1 ਰੁਪਏ ਦਾ ਕਿਸੇ ਤੋਂ ਰਵਾਦਾਰ ਹੋਏ, ਕੋਈ ਕਿਸੇ ਦੁੱਖ ਨਾਲ ਨਾ ਖੜ੍ਹੇ ਹੋਏ। ਸਾਡੇ ਪਰਿਵਾਰ ਤੇ ਇੱਥੇ ਆ ਕੇ ਘਰੇ ਕੋਈ ਬੰਦਾ ਆ ਗਿਆ, ਉਹਨੂੰ ਬਿਨਾਂ ਕੰਮ ਤੋਂ ਮੋੜਿਆ ਹੋਵੇ, ਜੇ ਨਾਲ ਨਾ ਗਏ ਹੋਣ, ਤਾਂ ਅਸੀਂ ਅੱਜ ਹੀ ਕਾਗਜ਼ ਵਾਪਸ ਲੈ ਲਾਂਗੇ, ਕਿਉਂਕਿ ਹਲਕੇ ਦੇ ਸਭ ਲੋਕ, 19 ਪਿੰਡਾਂ ਦੇ ਲੋਕਾਂ ਨੂੰ ਪਤਾ ਹੈ ਕਿ ਸਾਡਾ ਪਰਿਵਾਰ ਦਾ ਸਹਿਚਾਰ ਕੀ ਹੈ, ਸਾਡਾ ਲੋਕਾਂ ਦਾ ਪਿਆਰ ਪ੍ਰੇਮ ਆ। ਸਾਡੀ ਚੋਣ ਨਹੀਂ, ਲੋਕ ਆਪ ਹੀ ਚੋਣ ਲੜ ਰਹੇ ਨੇ ਸਾਡੀ। ਕਿਉਂ ਲੋਕ ਜਿਹੜੇ ਪਿੰਡ 'ਚ ਜਾਂਦੇ ਆ ਕਿ ਮਹਿੰਦਰ ਸਿੰਘ ਦੀ ਨੂੰਹ ਹੈ, ਤਾਂ ਹਰ ਲੋਕ ਆਪ ਹੀ ਆਟੋਮੈਟਿਕ। ਅੱਜ ਮੈਂ ਅਣਦਾਣੇ ਜਾ ਰਿਹਾ ਸੀ, ਘੱਟੋ ਘੱਟ 10 ਬੰਦੇ ਮਿਲੇ ਜਿਹਨੇ ਚਲੋ ਅਸੀਂ ਬਾਈ ਫੇਸ ਮਿਲੇ ਆ, ਉਹਨਾਂ ਦੇ ਕੰਮ ਕਰਾਏ ਨੇ ਕਿ ਅਸੀਂ ਤੁਹਾਡੇ ਪਰਿਵਾਰ ਤੋਂ ਕੋਈ ਬਾਹਰ ਨਹੀਂ, ਤੁਸੀਂ ਖੁੱਲ੍ਹ ਕੇ ਇਲੈਕਸ਼ਨ ਲੜੋ। ਤੇ ਇਹ ਦੇਖੋ ਤੁਸੀਂ 14 ਤਾਰੀਖ ਤੱਕ ਬਣਦਾ ਕੀ ਹੈ, ਕਿਉਂਕਿ ਵਿਰੋਧੀ ਤਾਂ ਅੱਜ ਹੀ ਆਮ ਪਾਰਟੀ ਦਾ ਅੱਜ ਹੀ ਡਾਊਨ ਹੋਈ ਫਿਰਦੀ ਹੈ, ਕਿਉਂਕਿ ਉਹਨਾਂ ਨੇ ਕੰਮ ਹੀ ਨਹੀਂ ਕਰਿਆ ਬਈ। ਅਸੀਂ ਤਾਂ ਕੋਈ 40 ਸਾਲ ਤੋਂ ਸਾਡਾ ਪਰਿਵਾਰ ਫਿਰ ਰਿਹਾ, ਇੱਕ ਬੰਦਾ ਹੈ ਹਲਕੇ ਦਾ ਕੋਈ ਖੋਖਰ ਤੋਂ ਮਾਸਿੰਗ ਵਾਲਾ, ਗੇਲਾ, ਮਕੋੜ ਸਾਹਿਬ, ਠਸਕਾ, ਬੋਲਣ, ਬਾਮਣੀ ਵਾਲਾ, ਕੋਈ ਪਿੰਡ ਅਣਦਾਣਾ, ਕਰੋਦਾ, ਕੋਈ ਇੱਕ ਬੰਦਾ ਕਹਿ ਦੇ ਬਈ ਸਾਡੇ ਨਾਲ ਐਂ ਕੋਈ ਧੱਕਾ ਕਰਿਆ, ਕਿਸੇ ਦੇ ਨਜਾਇਜ਼ ਪਰਚਾ ਕਰਾਇਆ, ਕਿਸੇ ਨੇ ਨਾ ਖੜੇ ਹੋਣ। ਸੋ ਸਾਡੇ ਪਰਿਵਾਰ ਦਾ ਦੁੱਖ ਸੁੱਖ ਦਾ ਬਹੁਤ ਰਸੂਖ ਹੈ। ਸੋ ਮੈਂ ਹੁਣ ਵੀ ਅਪੀਲ ਕਰਦਾ ਸਾਰੇ ਪਿੰਡਾਂ 'ਚ ਜਾ ਕੇ ਕਿ ਸਾਡਾ ਸਾਥ ਦਿਓ ਤੇ ਸਾਨੂੰ ਜਿਤਾਓ।